ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਝੋਨੇ ਦੀ ਲਵਾਈ ਚੱਲ ਰਹੀ ਹੈ, ਵੱਖ-ਵੱਖ ਕਿਸਮਾਂ ਕਿਸਾਨ ਵੀਰ ਲਾ ਰਹੇ। ਜਿਹੜੀ ਇਹ ਤੋਂ ਬਾਅਦ ਬਾਸਮਤੀ ਦੀ ਲਵਾਈ ਸ਼ੁਰੂ ਹੋ ਜਾਣੀ ਆ। ਇਸ ਟਾਈਮ ਖਾਦਾਂ ਬਾਰੇ ਸਵਾਲ ਆ। ਖਾਦਾਂ ਦੇ ਵਿੱਚ ਖਾਸ ਤੌਰ 'ਤੇ ਫਾਸਫੋਰਸ, ਪੋਟਾਸ਼, ਜ਼ਿੰਕ, ਯੂਰੀਆ ਜਾਂ ਸਲਫਰ ਤੱਤ ਜਾਂ ਹਲਕੀਆਂ ਜ਼ਮੀਨਾਂ 'ਚ ਲੋਹਾ ਤੱਤ। ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਫਾਸਫੋਰਸ, ਯੂਰੀਆ ਦੀ ਦੂਜੀ ਕਿਸ਼ਤ ਬਾਰੇ ਅਤੇ ਫਟਾਰੇ ਵਾਸਤੇ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ। ਫਾਸਫੋਰਸ ਵਾਸਤੇ ਆਪਾਂ ਕਿਸਾਨ ਵੀਰੋ ਜ਼ਮੀਨ ਦੇ ਵਿੱਚ ਜਾਂ ਡੀਏਪੀ ਪਾਉਂਦੇ ਹਾਂ, ਜਾਂ ਸਿੰਗਲ ਸੁਪਰ ਫੋਸਫੇਟ ਪਾਉਂਦੇ ਹਾਂ, ਜਾਂ ਟ੍ਰਿਪਲ ਸੁਪਰ ਫੋਸਫੇਟ ਪਾਉਂਦੇ, ਜਾਂ 12 32 16 ਪਾਉਂਦੇ ਹਾਂ, ਜਾਂ 20 20 0 13 ਵੀ ਕਿਸਾਨ ਵੀਰ ਪਾ ਲੈਂਦੇ ਕਣਕ ਦੇ ਵਿੱਚ। ਝੋਨੇ ਦੀ ਫਸਲ ਦੇ ਵਿੱਚ ਨੋਰਮਲ ਹਾਲਾਤਾਂ ਦੇ ਵਿੱਚ ਜ਼ਮੀਨ ਤੁਹਾਡੀ ਚੰਗੀ ਹੈ ਤਾਂ ਕਣਕ ਨੂੰ ਜਿਹੜੀ ਡੀਏਪੀ ਪਾਈ ਹੁੰਦੀ ਹੈ, ਉਹ ਝੋਨੇ ਦੇ ਵਿੱਚ ਆਪਾਂ ਨੂੰ ਕੰਮ ਦਿੰਦੀ ਹੈ, ਫਾਲਤੂ ਪਾਉਣ ਦੀ ਲੋੜ ਨਹੀਂ ਹੁੰਦੀ। ਨੋਰਮਲ ਕੰਡੀਸ਼ਨਾਂ ਦੀ ਮੈਂ ਗੱਲ ਕਰ ਰਿਹਾ। ਇਹ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਕਿ ਡੀਏਪੀ ਕਣਕ ਨੂੰ ਪਾਓ ਅਤੇ ਜ਼ਿੰਕ ਝੋਨੇ ਨੂੰ ਪਾਓ, ਤੁਹਾਨੂੰ ਇਹ ਦੋਵੇਂ ਫਸਲਾਂ 'ਚ ਕੰਮ ਦਿੰਦੀਆਂ ਨੇ। ਜਿਹੜਾ ਓਵਰਡੋਜ਼ ਜੇ ਆਪਾਂ ਪਾ ਦਿੰਦੇ ਹਾਂ, ਕਿਉਂਕਿ ਡੀਏਪੀ ਜੇ ਕਣਕ ਨੂੰ ਪਾਈ ਹੈ, ਜ਼ਮੀਨ ਤੁਹਾਡੀ ਚੰਗੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਨੋਰਮਲ ਹਾਲਾਤਾਂ 'ਚ ਪਾਉਣ ਦੀ ਲੋੜ ਨਹੀਂ, ਪਰ ਜੇ ਤੁਸੀਂ ਮਿੱਟੀ ਚਕਵਾਈ ਹੈ ਜਾਂ ਮਿੱਟੀ ਪਰਖ ਕਰਾਈ ਹੈ ਅਤੇ ਫਾਸਫੋਰਸ ਦੀ ਘਾਟ ਆਈ ਆ, ਫਿਰ ਉਨੀ ਪਾਓ ਜਿੰਨੀ ਰਿਕਮੈਂਡਡ ਆ, ਜਿਹਦੇ ਵਿੱਚ ਤੁਸੀਂ ਦਰਮਿਆਨੀਆਂ ਜ਼ਮੀਨਾਂ 'ਚ 27 ਕਿਲੋ ਡੀਏਪੀ ਜਾਂ ਡੇਢ ਗੱਟਾ ਸੁਪਰ ਦਾ ਪਾ ਸਕਦੇ। ਸੁਪਰ ਦੇ ਵਿੱਚ ਆਪਾਂ ਨੂੰ ਨਾਲ ਕੈਲਸ਼ੀਅਮ ਅਤੇ ਸਲਫਰ ਵੀ ਮਿਲਦਾ। ਡੀਏਪੀ ਜਦੋਂ ਆਪਾਂ ਪਾ ਦਿੰਦੇ ਹਾਂ ਜ਼ਰੂਰਤ ਤੋਂ ਬਿਨਾਂ ਤਾਂ ਆਪਣਾ ਡਬਲ ਖਰਚਾ ਹੋ ਜਾਂਦਾ। ਉਹ ਕਿਵੇਂ ਹੁੰਦਾ? ਇੱਕ ਤਾਂ ਆਪਾਂ ਡੀਏਪੀ ਪਾ ਲਈ, ਉਹਦਾ ਖਰਚਾ ਹੋ ਗਿਆ, ਇੱਕ ਉਹ ਜ਼ਿੰਕ ਦੀ ਹੋਰ ਘਾਟ ਕਰ ਦਿੰਦੀ ਹੈ, ਜ਼ਿੰਕ ਨੂੰ ਲੌਕ ਕਰ ਦਿੰਦੀ ਹੈ। ਆਪਣੀਆਂ ਜ਼ਮੀਨਾਂ ਜਿਹੜੀਆਂ ਕਣਕ ਝੋਨਾ ਫਸਲੀ ਚੱਕਰ ਦੇ ਵਿੱਚ ਜ਼ਿੰਕ ਦੀ ਵੈਸੇ ਹੀ ਵੱਡੇ ਪੱਧਰ 'ਤੇ ਜ਼ਮੀਨਾਂ ਦੇ ਵਿੱਚ ਘਾਟ ਆ ਰਹੀ ਹੈ। ਜਦੋਂ ਆਪਾਂ ਫਾਸਫੋਰਸ ਜ਼ਰੂਰਤ ਤੋਂ ਬਿਨਾਂ ਪਾਤੀ ਤਾਂ ਬਹੁਤ ਮਤਲਬ ਫਸਲ ਦੇ ਵਿੱਚ ਇੰਨੀ ਸਟਰੈਸ ਜ਼ਿੰਕ ਦੀ ਹੋ ਜਾਂਦੀ ਹੈ ਕਿ ਆਪਾਂ ਨੂੰ ਪੂਰੀ ਕਰਨੀ ਔਖੀ ਹੋ ਜਾਂਦੀ ਹੈ। ਫਿਰ ਉਹ ਫਸਲ ਤੁਰਦੀ ਨਹੀਂ ਹੈ, ਕਈ ਥਾਵਾਂ 'ਤੇ ਦੋਗੀਆਂ 'ਚ ਡੱਕੇ ਮੱਚਣ ਲੱਗ ਪੈਂਦੇ ਆ, ਫੋਟ ਫਟਾਰਾ ਨਹੀਂ ਹੁੰਦਾ ਹੈਗਾ। ਫਿਰ ਆਪਾਂ ਨੂੰ ਸਮਾਨ ਉੱਤੋਂ ਪਾਉਣਾ ਪੈਂਦਾ, ਖਰਚਾ ਆਪਣਾ ਵੱਧ ਜਾਂਦਾ, ਝਾੜ ਆਪਣਾ ਘੱਟ ਜਾਂਦਾ। ਡੀਏਪੀ ਜਦੋਂ ਆਪਾਂ ਪਾਉਂਦੇ ਹਾਂ, ਕਈ ਵਾਰ ਕਿਸਾਨ ਵੀਰਾਂ ਨੂੰ ਐਂ ਹੁੰਦਾ ਨਾ ਕਿ ਡੀਏਪੀ ਪਾਈ ਯਾਰ ਬੜਾ ਰੰਗ ਇੱਕਦਮ ਚੱਕਿਆ ਗਿਆ ਜਾਂ ਫਸਲ ਦੀ ਗਰੋਥ ਵਧੀਆ ਹੋਈ, ਉਹਦੇ ਵਿਚਲਾ ਨਾਈਟ੍ਰੋਜਨ ਹੈ ਜਿਹੜਾ, ਉਹ ਤੱਤ ਤੁਹਾਨੂੰ ਰਿਜ਼ਲਟ ਦਿੰਦਾ। ਫਾਸਫੋਰਸ ਤੱਤ ਇੰਨਾ, ਫਾਸਫੋਰਸ ਦੀ ਡੈਫੀਸ਼ੀਐਂਸੀ ਦੀਆਂ ਕਈ ਥਾਵਾਂ 'ਤੇ ਆਪਾਂ ਨੂੰ ਨਿਸ਼ਾਨੀਆਂ ਕਦੇ ਨਜ਼ਰ ਆ ਸਕਦੀਆਂ ਜੇ ਘਾਟ ਹੋਵੇ ਜ਼ਮੀਨ 'ਚ, ਪਰ ਪ੍ਰਤੱਖ ਰੂਪ 'ਚ ਫਾਸਫੋਰਸ ਪਾਈ ਦਾ ਤੁਹਾਨੂੰ ਉਸ ਤਰ੍ਹਾਂ ਐ ਨਹੀਂ ਹੋਊਗਾ ਕਿ ਆਪਾਂ ਨੂੰ ਜਿਵੇਂ ਆਪਾਂ ਫੋਟ ਸ਼ੁਰੂ ਹੋ ਗਈ ਜਾਂ ਹੋਰ, ਕਿਉਂਕਿ ਇਹਨੇ ਜੜ੍ਹਾਂ ਦੀ ਗਰੋਥ, ATP synthesis ਵਾਸਤੇ ਲੁਕਵੇਂ ਕੰਮ ਜ਼ਿਆਦਾ ਹੈ। ਫੋਟ ਪਟਾਰੇ ਵਾਸਤੇ ਨਾਈਟ੍ਰੋਜਨ ਬਹੁਤ ਵੱਡਾ ਕੰਮ ਕਰਦਾ ਹੈ। ਜੜ੍ਹਾਂ ਦੀ ਗਰੋਥ ਵਾਸਤੇ ਪੋਟਾਸ਼ ਦਾ ਵੱਡਾ ਰੋਲ ਆ, ਫਾਸਫੋਰਸ ਦਾ ਵੀ ਵੱਡਾ ਰੋਲ ਆ। ਤਾਂ ਬਿਨਾਂ ਜ਼ਰੂਰਤ DAP ਨਾ ਪਾਓ, ਮਿੱਟੀ ਪਰਖ ਆਧਾਰ 'ਤੇ ਪਾਓ ਜਾਂ ਤੁਸੀਂ ਸਕਿੱਪ ਕਰਕੇ ਦੇਖੋ। ਜੇ ਤੁਸੀਂ 10 ਏਕੜ ਦੇ ਵਿੱਚ ਝੋਨਾ ਲਾ ਰਹੇ ਆ, ਕਿੱਲਾ ਜਾਂ 2 ਕਿੱਲੇ ਛੱਡ ਕੇ ਦੇਖੋ, ਰਿਜ਼ਲਟ ਤੁਹਾਡਾ ਉਹਨੇ ਜਿੰਨਾ ਹੀ ਹੋਊਗਾ ਉਦੋਂ ਬੈਟਰ ਹੋ ਸਕਦਾ, ਉਦੋਂ ਤੁਹਾਡਾ ਖਰਚਾ ਘੱਟ ਸਕਦਾ ਜਿੱਥੇ ਤੁਸੀਂ DAP ਪਾਈ ਹੈ। ਪਹਿਲੀ ਬੇਨਤੀ ਇਹ ਹੈ। ਦੂਜੀ ਹੈ ਕਿ ਯੂਰੀਆ ਜਿਹੜੀ ਹੈਗੀ, ਯੂਰੀਆ ਪਹਿਲੀ ਆਪਾਂ 7 ਦਿਨਾਂ 'ਤੇ ਪਾਉਣੀ ਹੁੰਦੀ ਹੈ ਝੋਨੇ ਦੀ ਲਵਾਈ 'ਤੇ। ਅਗਲੀ ਕਿਸ਼ਤ 20-21 ਦਿਨ 'ਤੇ ਪਾਉਣੀ ਆ, ਉਦੋਂ ਪਹਿਲਾਂ ਨਾ ਪਾਓ। ਕਿਸਾਨ ਵੀਰ 5-5 ਦਿਨ 'ਤੇ ਪਾਉਣ ਲੱਗ ਪੈਂਦੇ ਆ। ਹਾਲਾਂਕਿ 24 ਤੋਂ 48 ਘੰਟੇ ਦਾ ਇਹਦਾ ਇਨਕੂਬੇਸ਼ਨ ਪੀਰੀਅਡ ਆ, ਉਦੋਂ ਬਾਅਦ ਇਹ ਜਿਹੜੀ ਹੈਗੀ ਆ ਅਵੇਲੇਬਲ ਫੋਰਮ ਦੇ ਵਿੱਚ ਚੇਂਜ ਹੋਣੀ ਸ਼ੁਰੂ ਹੁੰਦੀ ਆ। 4-5 ਦਿਨ ਤਾਂ ਇੱਦਾਂ ਹੀ ਲੰਘ ਜਾਂਦੇ ਆ, ਫਿਰ ਅਪਟੇਕ ਹੋਣੀ ਆ ਅਤੇ ਕਿਸਾਨ ਵੀਰ ਪੰਜਵੇਂ ਦਿਨ ਫੇਰ ਉੱਤੋਂ ਪਾ ਦਿੰਦੇ ਆ, ਉਹਦੇ ਨਾਲ ਲੋਸ ਵੱਧ ਜਾਂਦੇ ਆ, ਫਾਇਦਾ ਕੋਈ ਨਹੀਂ ਹੁੰਦਾ। ਜਿੰਨੀ ਜਲਦੀ ਆਪਾਂ ਉੱਤੋਂ ਉੱਤੇ ਦੀ ਉੱਤੇ ਪਾਈ ਜਾਵਾਂਗੇ ਖਾਦ, ਓਨਾ ਲਵਾ ਝੋਨਾ ਵੱਧ ਹੋਊ, ਉਨੀ ਕੋਈ ਪੱਤਾ ਲਪੇਟ, ਗੋਭ ਦੀ ਸੁੰਡੀ, ਉੱਲੀ ਰੋਗ ਵੱਧ ਆਉਣਗੇ। ਗੈਪ ਪਾ ਕੇ ਦੂਜੀ ਕਿਸ਼ਤ 20-21 ਦਿਨ 'ਤੇ, ਤੀਜੀ ਕਿਸ਼ਤ PR 126 'ਚ 100, ਸੋਰੀ, 35 ਦਿਨ 'ਤੇ ਅਤੇ ਦੂਜੀਆਂ ਕਿਸਮਾਂ 'ਚ 42 ਦਿਨ 'ਤੇ ਪਾਓ, 42 ਤੋਂ 45 ਦਿਨ 'ਤੇ। ਖੇਤ 'ਚ ਪਾਣੀ ਨਾ ਹੋਵੇ। ਜਦੋਂ ਆਪਾਂ ਯੂਰੀਆ ਪਾਉਣੀ ਆ ਤਾਂ ਤੀਜੇ ਦਿਨ ਪਾਣੀ ਛੱਡੋ। ਪਹਿਲੇ 10-15 ਦਿਨਾਂ 'ਚ ਜਦੋਂ ਆਪਾਂ ਯੂਰੀਆ ਪਾਉਂਦੇ, ਉਹ ਤਾਂ ਆਪਣੀ ਮਜਬੂਰੀ ਬਣ ਜਾਂਦੀ ਕਿ ਖੇਤ 'ਚ ਪਾਣੀ ਖੜ੍ਹਾ ਰੱਖਣਾ ਹੁੰਦਾ। ਉਦੋਂ ਵੀ ਤੁਸੀਂ ਜੇ ਨਦੀਨ ਕੰਟਰੋਲ ਚੰਗੀ ਤਰ੍ਹਾਂ ਕਰ ਲਿਆ ਤਾਂ ਪਾਣੀ ਘਟਾਓਗੇ 12-15 ਦਿਨ 'ਤੇ ਜਾ ਕੇ ਤਾਂ ਫੋਟ ਵੱਧ ਲਊਗਾ ਝੋਨਾ। ਇਹ ਗੱਲ ਨੋਟ ਕਰੋ। ਅਤੇ ਫੋਟ ਪਟਾਰੇ ਵਾਸਤੇ ਆਪਾਂ ਫਾਰਮੂਲਾ ਤੁਹਾਨੂੰ ਪਹਿਲਾਂ ਦੱਸਿਆ ਹੀ ਹੋਇਆ, ਲੰਬੇ ਸਮੇਂ ਤੋਂ ਚੱਲ ਰਿਹਾ, ਜ਼ਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ। ਆਪਣੇ ਨਾਂ 'ਤੇ ਕਈ ਕਿਸਾਨ ਵੀਰ ਘੋਲ ਨੂੰ ਉਹ ਜਾਣਦੇ ਆ ਅਤੇ ਬੜਾ ਵਧੀਆ ਫਾਰਮੂਲਾ ਉਹ, 21% ਜ਼ਿੰਕ, ਲੋਹਾ, 19% ਕਲੀ ਦਾ ਪਾਣੀ, ਯੂਰੀਆ। ਉਹਦੇ ਬਾਰੇ ਜੇ ਡਿਟੇਲ ਦੇ ਵਿੱਚ ਕਿਸਾਨ ਵੀਰਾਂ ਦੇ ਸਵਾਲ ਆਉਂਦੇ, ਆਪਾਂ ਡਿਟੇਲ ਦੇ ਵਿੱਚ ਵੀ ਜਾਣਕਾਰੀ ਸਾਂਝੀ ਕਰ ਦਿਆਂਗੇ। ਫਾਲਤੂ ਖਰਚਾ ਨਹੀਂ ਕਰਨਾ। ਫਾਲਤੂ ਖਰਚਾ ਜੇ ਕਰਾਂਗੇ ਆਪਾਂ ਅਤੇ ਜੇ ਆਪਾਂ ਕੋਈ 2 ਮਣ ਝਾੜ ਵੱਧ ਵੀ ਲਿਆ ਤਾਂ ਉਹਦਾ ਕੋਈ ਫਾਇਦਾ ਨਹੀਂ ਗਾ। ਵੈਸੇ ਤਾਂ ਫਾਲਤੂ ਖਰਚਾ, ਜਦੋਂ ਫਾਲਤੂ ਖਰਚਾ ਕਾਹ 'ਚ ਆ? ਓਵਰਡੋਜ਼ ਖਾਦਾਂ ਦੀ, ਜਾਂ ਆਪਾਂ ਬਿਨਾਂ ਜ਼ਰੂਰਤ ਤੋਂ ਉੱਲੀ ਨਾਸ਼ਕ ਜਾਂ ਬਿਨਾਂ ਜ਼ਰੂਰਤ ਤੋਂ ਦਾਣੇਦਾਰ ਕੀਟਨਾਸ਼ਕ ਥੱਲੇ ਪਾਉਂਦੇ ਹਾਂ, ਉਹਦਾ ਬਿਲਕੁਲ ਫਾਇਦਾ ਇੱਕ ਡੱਕਾ 1% ਫਾਇਦਾ ਨਹੀਂ ਹੁੰਦਾ, ਆਪਣਾ ਖਰਚਾ ਉਲਟਾ ਵੱਧ ਜਾਂਦਾ। ਅਤੇ ਮੇਰੀ ਜਿਹੜੀ ਕੋਸ਼ਿਸ਼ ਹੁੰਦੀ ਹੈ ਕਿ ਕਿਸਾਨ ਵੀਰਾਂ ਦਾ ਖਰਚਾ ਸੀਮਤ ਰੱਖ ਕੇ ਘੱਟ ਖਰਚੇ 'ਚ ਚੰਗਾ ਝਾੜ ਕਿਵੇਂ ਲੈਣਾ, ਉਹ ਹੁੰਦਾ ਟੈਕਨੀਕਲ ਆਪਾਂ ਖੇਤੀ ਕਹਿ ਸਕਦੇ ਹਾਂ। ਜੇ ਆਪਾਂ ਖਰਚਾ ਵੀ ਵਧਾ ਲਿਆ ਅਤੇ ਨਾਲ ਕੋਈ ਥੋੜ੍ਹਾ ਬਹੁਤਾ ਝਾੜ ਵੀ ਵਧਾ ਲਿਆ, ਉਹਦਾ ਕੋਈ ਬੈਨੀਫਿਟ ਨਹੀਂ ਆਪਾਂ ਕਹਿ ਸਕਦੇ। ਜਾਂ ਆਪਾਂ ਨੂੰ ਜੇ ਕੋਈ ਫਸਲ ਮਾੜੀ ਮੋਟੀ ਹਲਕੀ ਲੱਗੀ, ਆਪਾਂ ਹਰ ਵਾਰੀ ਯੂਰੀਆ ਹੀ ਪਾ ਦਿੰਦੇ ਹਾਂ। ਉਹ 'ਚ ਦੇਖੋ ਵੀ ਉਹਦੀ ਘਾਟ ਕਾਹਦੀ ਹੈ, ਜ਼ਿੰਕ ਦੀ ਘਾਟ ਹੈ, ਲੋਹਾ ਤੱਤ ਦੀ ਘਾਟ ਹੈ, ਕੋਈ ਸਲਫਰ ਤੱਤ ਦੀ ਘਾਟ ਹੈ, ਕੋਈ ਫਾਸਫੋਰਸ ਦੀ ਘਾਟ ਹੈ, ਜਾਂ ਫਿਰ ਦੇਖੋ ਨਾਈਟ੍ਰੋਜਨ ਦੀ ਘਾਟ ਹੈ ਜਾਂ ਜ਼ਿੰਕ ਤੱਤ ਦੀ ਘਾਟ, ਜਾਂ ਖਾਸ ਤੌਰ 'ਤੇ ਜ਼ਿੰਕ ਤੱਤ ਵੱਲ ਖਾਸ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਹੈ। ਅਤੇ ਬਿਨਾਂ ਜ਼ਰੂਰਤ ਤੋਂ ਆਪਾਂ ਉੱਤੇ ਦੀ ਉੱਤੇ ਯੂਰੀਆ ਪਾਈ ਜਾਵਾਂਗੇ, ਹਿਊਮਿਡਿਟੀ ਵਾਲਾ ਮਾਹੌਲ ਹੈ, ਫਿਰ ਇਹ ਬਿਮਾਰੀਆਂ ਅਤੇ ਕੀੜੇ ਮਕੌੜੇ 'ਤੇ ਖਰਚਾ ਵਧੇਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।